ਇਹ ਪਤੇ ਅੱਜ ਬੜੀ ਮੰਦ ਭਾਂਗੀ ਗਿੱਲ ਨੂੰ ਬਲੁੰਦਰ ਨਾਲੀ ਠੱਠਨਾ ਇੱਥੇ ਹੋਈ ਆ ਜਗਤ ਜੋਤ ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਭਾਵਨ ਸਰੂਪ ਹੀ ਇੱਥੇ ਪਿੰਡ ਭਾਮ ਦੇ ਵਿੱਚ ਪਿੰਡ ਵਾਲਿਆਂ ਦੇ ਕਹਿਣ ਦੇ ਮੁਤਾਬਕ ਅੱਖੇ ਨੂੰ ਅੱਗ ਲੱਗੀ ਦੋਸਤੋਂ ਬਾਅਦ ਸਾਰਾ ਕੁਝ ਹੋਇਆ ਜੋ ਸੱਚੇ ਪਾਤਸ਼ਾਹ ਨੇ ਸੇਵਾ ਦਿੱਤੀ ਆ ਮੌਕੇ ਤੇ ਅੰਸ਼ੀਕ ਅਕਾਲਤਖ ਸਾਹਿਬ ਤੋਂ ਪਹੁੰਚੇ ਆ ਅੰਦਰ ਦੀ ਹਾਲਤ ਬਹੁਤ ਬੁਰੀ ਆ ਅੰਦਰ ਸਾਰਾ ਕੁਛ ਸੜ ਗਿਆ ਔਰ ਇਹਦੇ ਤੋਂ ਅੱਗੇ ਮੈਂ ਪਿੰਡ ਦੇ ਬਹੁਤ ਸਾਰੇ ਗੁਰਦੁਆਰੇ ਚੱਕ ਕੇ ਆਇਆ ਆ ਸੰਗਤਾਂ ਨਾਲ ਵੀ ਉਹਨਾਂ ਗੁਰਦੁਆਰਿਆਂ ਤੇ ਕੋਈ ਪਹਿਰੇਦਾਰ ਨਹੀਂ ਆ ਨਾ ਦਿਨੇ ਆ ਨਾ ਰਾਤ ਆ ਪਿੰਡ 'ਚ ਬਹੁਤ ਸਾਰੇ ਗੁਰਦੁਆਰੇ ਆ ਇਹੋ ਜੀਆਂ ਘਟਨਾਵਾਂ ਜੇ ਪੰਥ ਨੇ ਰੋਕਣੀਆਂ ਵਾ ਇਹਦੇ ਲਈ ਜ਼ਰੂਰੀ ਆ ਪੰਥ ਦੀ ਪਹਿਰੇਦਾਰੀ ਜਿਹੜੇ ਗੁਰਦੁਆਰਾ ਸਾਹਿਬ 'ਚ ਸਵੇਰੇ ਦੋ ਵੇਨੇ ਦੋ ਪਹਿਰੇਦਾਰ ਤੇ ਰਾਤ ਨੂੰ ਦੋ ਪਹਿਰੇਦਾਰ ਨਹੀਂ ਆ। ਉਹ ਗੁਰਦੁਆਰਾ ਸਾਹਿਬ ਚ ਫਿਰ ਪਾਵਨ ਸਰੂਪ ਦਾ ਸਤਕਾਰ ਨਹੀਂ ਰਹਿ ਸਕਦਾ। ਔਰ ਜਿੱਥੇ ਇਹ ਨਹੀਂ ਹੋਣਗੇ ਉਹ ਸਾਰੇ ਪਾਵਨ ਸਰੂਪ ਨੇੜੇ ਦੇ ਇਤਿਹਾਸ ਗੁਰਦੁਆਰਾ ਸਾਹਿਬੇ ਦੇ ਜਾਣਗੇ। ਬੋਲੋ ਇਹ ਸੁਨਹਾ। ਦੂਜੀ ਗੱਲ ਦੂਜੀ ਗੱਲ ਇਹ ਆ ਭਈ ਇਹ ਜੋ ਵੀ ਅੱਜ ਸੱਚੇ ਪਾਤਸ਼ਾਹ ਦੇ ਸਬੰਧ ਚ ਬੇਅਦਬੀ ਹੋਈ ਆ ਸਾਰੇ ਪਿੰਡ ਨੂੰ ਹੀ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਘਰ ਚੋਂ ਇੱਕ ਬੰਦਾ ਉੱਥੇ ਸੱਦਿਆ ਜਾਊਗਾ ਤੱਕ ਸਾਹਿਬ ਅਰਾਠ ਤਰੀਕ ਦਾ ਇਹਨਾਂ ਨੂੰ ਕਹਿਤਾ ਵੀ ਇੱਥੇ ਇਕੱਠ ਹੋਊਗਾ ਇਲਾਕਾ ਇਕੱਠਾ ਹੋਊਗਾ ਸਾਡੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਵੋੱਚਾ ਜੇ ਸਾਡੇ ਗੁਰੂ ਦਾ ਸਤਕਾਰ ਨਹੀਂ ਆ ਤੇ ਸਾਡਾ ਕਦੀ ਸਤਕਾਰ ਨਹੀਂ ਹੋਣਾ ਸਾਡੀਆਂ ਸਾਰੀਆਂ ਮੁਸ਼ਕਿਲਾਂ ਆਫਤਾ ਤਾਂ ਹੀ ਆ ਪਾਤਸ਼ਾਹ ਦਾ ਸਤਕਾਰ ਨਹੀਂ ਮੈਂ ਗੁਰਦੁਆਰਿਆਂ ਜਾ ਕੇ ਦੇਖਿਆ ਪੱਖੇ ਬੜੇ ਉੱਤੇ ਲੱਗੇ ਆ ਉਹਨਾਂ ਪੱਖਿਆਂ ਦੇ ਨਾਲ ਫਿਰ ਕਿਤੇ ਬੇਗਬੀ ਹੋ ਸਕਦੀ ਆ ਅਸੀਂ ਘਰਾਂ ਦੇ ਵਿੱਚ ਇਹਨਾਂ ਪ੍ਰੋਪਰ ਪ੍ਰਬੰਧ ਰੱਖਦੇ ਆ ਘਰਾਂ 'ਚ ਅੱਗ ਨਹੀਂ ਲੱਗਦੀ ਗੁਰਦੁਆਰਿਆਂ 'ਚਾਂ ਲੱਗਣੀਆਂ ਕੀ ਇਸ਼ਾਰੇ ਕਰਦੀ ਆ ਸੀਸੀਟੀਵੀ ਸਿੰਘਾਂ ਦੀ ਡਿਊਟੀ ਲਾਤੀ ਆ ਸਾਰੇ ਚੈੱਕ ਕਰਨਗੇ ਪ੍ਰਸ਼ਾਸਨ ਇੱਥੇ ਆ ਗਿਆ। ਬਾਕੀ ਮੈਂ ਦੁਨੀਆ ਭਰ ਦੀ ਸਿੱਖ ਸੰਗਤ ਨੂੰ ਅਪੀਲ ਕਰਦਾ ਵਾਂ ਗੁਰਮਖੋ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਆ ਉਹਨਾਂ ਦਾ ਅਦਬ ਸਤਕਾਰ ਕਾਇਮ ਰੱਖਣਾ ਸਾਡਾ ਫਰਜ਼ ਆ ਪਿੰਡ ਪਿੰਡ ਪੰਥ ਪਹਿਰੇਦਾਰੀ ਕਰੇ ਸੰਗਤ ਪਹਿਰੇਦਾਰੀ ਕਰੇ ਔਰ ਅੱਜ ਜਿਵੇਂ ਇਸ ਪਿੰਡ ਦੇ ਸਾਰੇ ਗੁਰਦੁਆਰਾ ਸਾਹਿਬ ਚੈੱਕ ਕੀਤੇ ਆ ਪਤਾ ਨਹੀਂ ਅਸੀਂ ਕਿਹੜੇ ਪਿੰਡ ਚ ਕਦੋਂ ਚਲ ਜਾਣਾ ਔਰ ਅਸੀਂ ਦੇਖ ਰਹੇ ਆ ਸਾਰਾ ਕੋਸ਼ਨ ਨਿਗਰਾਨੀ ਦੇ ਵਿੱਚ ਆ ਸੱਚੇ ਪਾਤਸ਼ਾਹ ਦੀ ਅਦਬ ਸਤਕਾਰ ਲਈ ਸਾਨੂੰ ਦਿਨ ਰਾਤ ਵੀ ਵਿਚਰਨਾ ਪੈਂਦਾ ਤੇ ਆਪਾਂ ਵਿਚਰਾਂਗੇ ਸੰਗਤਾਂ ਇਥੋਂ ਦੀਆਂ ਦੁਖੀ ਸੀ ਪਾਠ ਕਰ ਰਹੀਆਂ ਸੀ ਪਰ ਸੰਗਤਾਂ ਨੂੰ ਵੀ ਆਪਾਂ ਸੱਚੇ ਪਾਤਸ਼ਾਹ ਦੇ ਬਚਨ ਦੱਸੇ ਆ ਕਿ ਰੋਣਾ ਹੱਲ ਨਹੀਂ ਆ ਦ੍ਰਿੜਤਾ ਹੱਲ ਆ ਸੱਚੇ ਪਾਤਸ਼ਾਹ ਨੇ ਸਾਨੂੰ ਦ੍ਰਿੜਤਾ ਦਿੱਤੀ ਆ ਪਰ ਗੁਰੂ ਇਹ ਹੁਣ ਆਲੇ-ਦੁਆਲੇ ਸੌ ਘਰ ਹੀ ਇੱਥੇ ਫਹਿਰੇਦਾਰ ਇੱਕ ਵੀ ਨਹੀਂ ਆ ਕਿ ਰਹੇ ਹੋ ਬੋਣਾ ਗੱਲ ਕਰੀਏ ਕਿ ਸਰ ਅੰਦਰ ਅਗ ਲੱਗੀ ਆ ਔਰ ਗੁਰੂ ਗ੍ਰੰਥ ਸਾਹਿਬ ਦੇ ਬਾਤ ਨੂੰ ਲੱਗੇ ਮਿਲੇ ਜੇ ਪੰਨਾ ਮਿਲੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋ ਉੱਥੇ ਕਿਸਨਾ ਬੋਲੀ ਹਣ ਗੱਲ ਹੀ ਦੇਖੋ ਜੇ ਮਹਾਰਾਜ ਦੇ ਸਰੂਪ ਦੇ ਨਾਲ ਹੋਇਆ ਤਾਂ ਉਸ ਤੋਂ ਬਾਅਦ ਤਰੀਕੇ ਦੇ ਨਾਲ ਹੁਣੇ ਬਾਹਰ ਸਿੰਘਾਂ ਨੇ ਮੈਨੂੰ ਦਿਖਾਇਆ ਨਹੀਂ ਜੀ ਬਹੁਤ ਮੰਦਪਾਗਾ ਨਾ ਹੋਰ ਸਰ ਪਿੰਡਾਂ ਦੇ ਵਿੱਚ 5 5 7 7 ਗੁਰਦੁਆਰੇ ਇਹਦੇ ਬਾਰੇ ਕੋਪਨਤ ਆਪਣਾ ਦੇਖੋ ਮੈਂ ਇਹ ਕਹਿੰਨਾ ਕਿ ਜਿਹੜੇ ਗੁਰਦੁਆਰਾ ਸਾਹਿਬ ਚ ਪ੍ਰੋਪਰ ਪ੍ਰਬੰਧ ਨਹੀਂ ਆ ਗੁਰਮਤ ਮਰਿਆਦਾ ਮੁਤਾਬਕ ਪਹਿਰੇਦਾਰੀ ਨਹੀਂ ਆ ਉੱਥੇ ਸੱਚੇ ਪਾਤਸ਼ਾਹ ਦੇ ਸਰੂਪ ਨਹੀਂ ਚਾਹੀਦੇ ਸਾਡੇ ਲਈ ਇਹ ਜੋ ਅਸੀਂ ਆਪਣੇ ਆਪਣੇ ਹੰਕਾਰ ਦੀਆਂ ਬਣਾ ਲਓ ਹੰਕਾਰ ਨਹੀਂ ਚੱਲਦਾ ਗੁਰੂ ਦੇ ਅੱਗੇ ਉੱਥੇ ਨਿਮਰਤਾ ਚੱਲਦੀ ਆ ਉੱਥੇ ਝੁਕਣਾ ਚੱਲਦਾ ਕੋਈ ਮਤਾ ਪਵੇਗਾ ਕਿ ਪਿੰਡ ਵਿੱਚ ਇੱਕ ਗੁਰਦੁਆਰਾ ਸਾਹਿਬ ਪਹਿਲਾਂ ਹੀ ਪਏ ਹੋਏ ਨੇ ਜੀ ਇਹ ਕਿਉਂ ਨਹੀਂ ਹੱਲ ਹੋ ਰਿਹਾ ਜੀ ਇੱਕ ਪਿੰਡ ਤੇ ਇੱਕ ਗੁਰਦੁਆਰਾ ਮਸਲੇ ਦਾ ਹੱਲ ਨਹੀਂ ਆ ਘਾਲਣਾ ਸੋਣ ਇੱਕ ਪਿੰਡ ਤੇ ਇੱਕ ਗੁਰਦੁਆਰਾ ਆ ਜਾ ਤਾਂ ਪਹਿਰੇਦਾਰੀ ਫੇਰ ਨਹੀਂ ਹੋਊਗੀ ਤੇ ਉਹ ਕੀ ਕਰਾਂਗੇ ਆਪਾਂ ਹੱਲ ਵਾ ਪਹਿਰੇਦਾਰੀ ਜੇ ਗੁਰਦੁਆਰਾ ਸਾਹਿਬ ਬਣਾਉਣਾ ਦੋ ਦਿਨੇ ਤੇ ਦੋ ਰਾਤ ਨੂੰ ਔਰ ਜਿੱਥੇ ਅਦਬ ਸਤਿਕਾਰ ਨਹੀਂ ਆ ਉੱਥੇ ਗੁਰਦੁਆਰਾ ਸਾਹਿਬ ਮਾਰਾ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਕਿਸੇ ਦੂਜੀ ਥਾਂ ਤੇ ਜਿੱਥੇ ਵਧੀਆ ਸੇਵਾ ਸੰਭਾਲਾ ਮਰਿਆਦਾ ਮੁਤਾਬਕ ਉੱਥੇ ਪਹੁੰਚ ਜਾਣੀ ਚਾਹੀਦੀ ਇਹ ਹਾਲ ਹੈ ਸਿੰਘ ਸਾਹਿਬ ਜਿੱਦਾਂ ਜਾਤ ਪਾਤ ਕਰਕੇ ਵੀ ਅਲੱਗ-ਅਲੱਗ ਗੁਰੂ ਘਰ ਬਣੇ ਆ ਹਨ ਹਰ ਇੱਕ ਧਰਮ ਨੇ ਆਪਣਾ ਗੁਰੂ ਘਰ ਅਲੱਗ ਬਣਾ ਲਿਆ ਇੱਕ ਜਦੋਂ ਉਹਦਾ ਕੀ ਹਾਲ ਹੈ ਆ ਵੀ ਜਿਹ ਕਹਿੰਦੇ ਆ ਦੇਖੋ ਵੈਸੇ ਵੈਸੇ ਤੇ ਜਾਤ ਆਧਾਰਿਤ ਸਿੱਖ ਦੀ ਕੋਈ ਜਾਤ ਨਹੀਂ ਹੁੰਦੀ ਜਿਹੜੀ ਜਿਹੜਾ ਜਾਤ ਨੂੰ ਮੰਨਦਾ ਉਹ ਸਿੱਖ ਨਹੀਂ ਸਿੱਖੇ ਸਿੱਖੇ ਚ ਦੋ ਗੱਲਾਂ ਹੁੰਦੀਆਂ ਜਾਤ ਦਾ ਹੰਕਾਰ ਵੀ ਮਾੜਾ ਵਾ ਇਕ ਜਾਤ ਦੀ ਹੀਣਤਾ ਰੱਖਣੀ ਵੀ ਨਹੀਂ ਸਾਨੂੰ ਗੁਰੂ ਨੇ ਖਾਲਸਾ ਬਣਾਇਆ ਸਿੱਖ ਬਣਾਇਆ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਰਾਂਗੇ ਭਾਈ ਆਪਾਂ ਏਕ ਪਿਤਾ ਇੱਕ ਸਕੇ ਹਮ ਬਾਰਿਕ ਤੂੰ ਮੇਰਾ ਗੁਰੂ ਹੈ ਮੈਂ ਉਸ ਦਿਨ ਦਾ ਵਿਚਰਿਆ ਵਾਂ ਗਰੀਬ ਸਿੱਖਾਂ ਦੇ ਘਰਾਂ 'ਚ ਵੀ ਆਪਾਂ ਗਏ ਆਂ ਔਰ ਮੈਂ ਉੱਥੇ ਸਤਕਾਰ ਵੇਖਿਆ ਕਿਉਂ ਮੈਂ ਕਹਾਂ ਸਰ ਗੱਲ ਅਮੀਰੀ ਦਾ ਗਰੀਬੀ ਦੀ ਨਹੀਂ ਆ ਗੱਲ ਭਾਵਨਾ ਦੀ ਜਿੱਥੇ ਭਾਵਨਾ ਵਾਂ ਉੱਥੇ ਸਤਕਾਰ ਆ ਬਾਕੀ ਗੁਰੂ ਦਾ ਫਲਸਫਾ ਜਿਹੜਾ ਵਾ ਉਹ ਤੇ ਇਹ ਸਾਨੂੰ ਕਹਿੰਦਾ ਵਾ ਕਿ ਜਾਤ ਦਾ ਗਰਭ ਨਾ ਕਰ ਮੂਰਖ ਗਵਾਰਾ ਇਸ ਗਰਭ ਤੇ ਚਲੇ ਬਹੁਤ ਵੰਦਾਰ ਉਹ ਸਰ ਡੀਵੀਡੀ ਅੰਦਰ ਲੱਗੀ ਉਹਦੀ ਕੋ ਚੈਕਿੰਗ ਕੀਤੀ ਗਈ ਆਪਣੇ ਲਈ ਆਕਰਿਆ ਨੇ ਜੀ ਪ੍ਰਸ਼ਾਸਨ ਕਰੇ ਨੇ ਨਹੀਂ ਨਹੀਂ ਆਪਣੇ ਐਸਜੀਪੀਸੀ ਦੇ ਵੱਲੋਂ ਪ੍ਰੋਪਰ ਕੁਛ ਸਿੱਖ ਇਥੋਂ ਦੇ ਪਿੰਡ ਵਾਲੇ ਉਹ ਸਾਰੇ ਚੈੱਕ ਕਰ ਰਹੇ ਨੇ ਕਿਉਂਕਿ ਅੰਦਰ ਸਾਰਾ ਕੁਝ ਸੜ ਗਿਆ ਹੁਣ ਕੀ ਮਿਲਦਾ ਵਾ